ਕਿੰਨੀ ਕੁ ਪੁਰਾਣੀ ਮਸਜਿਦ ਹੈ?
ਹਾਂਜੀ ਸਰ, ਇਹ ਪੁਰਾਤਨ ਮਸੀਤ ਹੀ ਹੈ, ਆਪਣੇ ਪਾਰਟੀਸ਼ਨ 1947 ਤੋਂ ਪਹਿਲਾਂ ਦੀ ਬਣੀ ਹੋਈ ਹੈ ਅਤੇ ਇਹਦੇ ਸਕੂਲ ਦੀ ਪ੍ਰੀਮਿਸਿਸ ਵਿੱਚ ਹੈਗੀ ਹੈ ਅਤੇ ਚਲੋ ਜਿੱਦਾਂ ਦੀ ਇਹ ਬਣੀ ਹੋਈ ਹੈ, ਉਸ ਤਰ੍ਹਾਂ ਆਪਾਂ ਇਹਦੀ ਸਾਂਭ ਸੰਭਾਲ, ਸਾਫ਼ ਸਫਾਈ ਕਰਵਾ ਦਈ ਦੀ ਹੈ। ਅਤੇ ਇਹ ਪਿੰਡ ਜਿਹੜਾ ਵਾ ਵਡਾਲਾ, Shah Mohammad ਜਿਹੜੇ ਕਿ ਸਾਡੇ ਕਵੀ ਹੋਏ ਨੇ ਪੰਜਾਬੀ ਦੇ ਕਾਫੀ ਫੇਮਸ, ਜਿਨ੍ਹਾਂ ਨੇ ਸਿੱਖਾਂ ਅਤੇ ਅੰਗਰੇਜ਼ਾਂ ਦੇ ਵਿੱਚ ਜਿਹੜੀ ਲੜਾਈ ਹੋਈ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ, ਉਹਦਾ ਜਿਹੜਾ ਵਾ ਉਹਦੇ ਬਾਰੇ Jangnama ਲਿਖਿਆ ਵਾ, ਜਿਹਦੇ ਵਿੱਚ ਕਿ ਉਹਨਾਂ ਨੇ ਸਿੱਖਾਂ ਦੀ ਬਹਾਦਰੀ ਨੂੰ ਬਿਆਨ ਕੀਤਾ ਵਾ, ਬੜੇ ਵਧੀਆ ਢੰਗ ਨਾਲ ਲਿਖਿਆ ਵਾ। ਅਤੇ ਉਹਨਾਂ ਦਾ ਪਿੰਡ ਵਾਲਿਆਂ ਵੱਲੋਂ ਇੱਕ ਸਟੇਡੀਅਮ ਉਹਨਾਂ ਦੀ ਯਾਦਗਾਰ 'ਚ ਬਣਾਇਆ ਗਿਆ ਸ਼ਾਹ ਮੁਹੰਮਦ ਜੀ ਦੀ। ਸਕੂਲ ਦੇ ਵਿੱਚ ਇੱਕ ਹਾਲ ਮੌਜੂਦ ਹੈ ਜਿਹੜਾ ਕਿ ਉਹਨਾਂ ਦੀ ਯਾਦ ਦੇ ਵਿੱਚ ਬਣਾਇਆ ਗਿਆ ਅਤੇ ਇਸ ਤਰ੍ਹਾਂ ਹੀ ਉਹਨਾਂ ਦੀ ਯਾਦ ਨੂੰ ਮਤਲਬ ਸਾਂਭਿਆ ਜਾ ਰਿਹਾ ਵਾ। ਧੰਨਵਾਦ।